ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ PSSSB ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਵੱਖ-ਵੱਖ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ। ਉਸ ਬਾਰੇ ਆਪਾਂ ਇਸ ਵੀਡੀਓ 'ਚ ਡਿਟੇਲ ਨਾਲ ਗੱਲ ਕਰ ਰਹੇ ਹਾਂ, ਜਿਨ੍ਹਾਂ ਨੂੰ ਕਿ ਆਨਲਾਈਨ ਅਪਲਾਈ ਕਰਨ ਦੀ ਤਰੀਕ 21 ਅਗਸਤ ਸਟਾਰਟ ਆਨਲਾਈਨ ਅਪਲਾਈ ਕਰਨ ਦੀ ਤੇ ਲਾਸਟ ਡੇਟ ਅਪਲਾਈ ਕਰਨ ਦੀ ਜੀ 17 ਸਤੰਬਰ ਸ਼ਾਮ ਦੇ 5 ਵਜੇ ਤੱਕ ਲਾਸਟ ਡੇਟ ਅਪਲਾਈ ਕਰਨ ਦੀ ਇਸ ਦੇ ਵਿੱਚ ਡੇਟ ਦਿੱਤੀ ਗਈ ਹੈ। ਵੈਕੈਂਸੀਆਂ ਦੀ ਵੰਡ ਇਸ ਪ੍ਰਕਾਰ ਹੈ ਜੀ। ਪੰਜਾਬ ਰਾਜ ਗੋਦਾਮ ਨਿਗਮ ਚੰਡੀਗੜ੍ਹ, ਸਬ ਡਿਵੀਜ਼ਨਲ ਅਫਸਰ ਸਿਵਲ ਦੀਆਂ ਦੋ ਵੈਕੈਂਸੀਆਂ ਜੀ। ਜੂਨੀਅਰ ਆਡੀਟਰ ਦੀਆਂ ਵਿੱਤ ਵਿਭਾਗ ਵਿੱਚ 14 ਵੈਕੈਂਸੀਆਂ। ਐਗਜ਼ੀਕਿਊਟਿਵ ਅਸਿਸਟੈਂਟ ਦੀਆਂ ਕਿਰਤ ਵਿਭਾਗ 'ਚ ਟੋਟਲ 6 ਵੈਕੈਂਸੀਆਂ। ਅੰਕੜਾ ਅਫਸਰ ਦੀਆਂ ਕਿਰਤ ਵਿਭਾਗ 'ਚ ਇੱਕ ਵੈਕੈਂਸੀ। ਅਸਿਸਟੈਂਟ ਮੈਨੇਜਰ IT ਕਿਰਤ ਵਿਭਾਗ 'ਚ ਇੱਕ ਵੈਕੈਂਸੀ ਹੈ ਜੀ। ਕਿਰਤ ਵਿਭਾਗ ਫੀਲਡ ਇਨਵੈਸਟੀਗੇਟਰ ਦੀ ਵੈਕੈਂਸੀ ਹੈ ਦੋ। ਖਜ਼ਾਨਾ ਅਫਸਰ ਦੀਆਂ ਵਿੱਤ ਵਿਭਾਗ ਵਿੱਚ 36 ਵੈਕੈਂਸੀਆਂ ਜੀ। ਸੈਕਸ਼ਨ ਅਫਸਰ ਸਿਵਲ ਦੀਆਂ ਚਾਰ ਵੈਕੈਂਸੀਆਂ ਪੰਜਾਬ ਰਾਜ ਗੋਦਾਮ ਨਿਗਮ ਦੇ ਵਿੱਚ ਅਤੇ ਸੈਕਸ਼ਨ ਅਫਸਰ ਬਿਜਲੀ ਦੀਆਂ ਤਿੰਨ ਵੈਕੈਂਸੀਆਂ। ਵੈਕੈਂਸੀਆਂ ਦੀ ਵੰਡ ਤੁਸੀਂ ਇਹਨਾਂ ਦੀ ਅਫੀਸ਼ੀਅਲ ਨੋਟੀਫਿਕੇਸ਼ਨ 'ਤੇ ਡਾਊਨਲੋਡ ਕਰਕੇ ਤੁਸੀਂ ਦੇਖ ਸਕਦੇ ਹੋ। ਬਾਕੀ ਮੈਂ ਇਸ ਦੇ ਅਗਲੀ ਡਿਟੇਲ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ, ਜਿਸ ਦੇ ਵਿੱਚ ਕਿ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ। ਸਭ ਤੋਂ ਪਹਿਲਾਂ ਵੈਕੈਂਸੀ ਜੋ ਹੈਗੀ ਜੀ ਸਬ ਡਿਵੀਜ਼ਨਲ ਅਫਸਰ ਸਿਵਲ ਦੀ ਵੈਕੈਂਸੀ ਵਾਸਤੇ ਜੀ, ਕੈਂਡੀਡੇਟਸ ਗ੍ਰੈਜੂਏਟ ਸਿਵਲ ਇੰਜੀਨੀਅਰ ਹੋਣੇ ਚਾਹੀਦੇ ਆ। ਸਿਵਲ ਇੰਜੀਨੀਅਰਿੰਗ ਦੇ ਵਿੱਚ ਤੁਹਾਡੇ ਕੋਲ ਫਸਟ ਜਾਂ ਸੈਕਿੰਡ ਕਲਾਸ ਦੀ ਗ੍ਰੈਜੂਏਟ ਪਾਸ ਤੁਸੀਂ ਹੋਣੇ ਚਾਹੀਦੇ ਹੋ ਅਤੇ ਨਾਲ ਡਿਪਲੋਮਾ ਇੰਜੀਨੀਅਰਿੰਗ ਜਾਂ ਫਿਰ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ ਇੰਜੀਨੀਅਰਿੰਗ ਦੇ ਵਿੱਚ, ਅਤੇ ਘੱਟੋ ਘੱਟ 7 ਸਾਲ ਦਾ ਸੈਕਸ਼ਨ ਅਫਸਰ ਦਾ ਤੁਹਾਡੇ ਕੋਲ ਵੀ ਐਕਸਪੀਰੀਅੰਸ ਹੋਣਾ ਚਾਹੀਦਾ ਜੇ ਤੁਹਾਡੇ ਕੋਲ ਡਿਪਲੋਮਾ ਹੈ। ਅਗਰ ਡਿਪਲੋਮਾ ਨਹੀਂ ਗਾ ਅਤੇ ਤੁਸੀਂ ਗ੍ਰੈਜੂਏਟ ਹੋ ਇੰਜੀਨੀਅਰਿੰਗ ਦੇ ਵਿੱਚ, ਤਾਂ ਤੁਹਾਡੇ ਕੋਲ ਘੱਟੋ ਘੱਟ 2 ਸਾਲ ਦਾ SDO ਜਾਂ 5 ਸਾਲ ਦਾ ਸੈਕਸ਼ਨ ਅਫਸਰ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ। ਉਸ ਤੋਂ ਬਾਅਦ ਵੈਕੈਂਸੀ ਹੈ ਜੂਨੀਅਰ ਐਡੀਟਰ ਦੀ, ਜਿਸ ਦੇ ਵਿੱਚ ਕਿ ਤੁਸੀਂ BCom first division ਜਾਂ MCom second division ਦੇ ਵਿੱਚ ਹੋਣੇ ਚਾਹੀਦੇ ਹੋ ਅਤੇ ਘੱਟੋ ਘੱਟ ਤੁਹਾਡਾ ਇਹਦੇ ਵਿੱਚ ਸਪੀਡ ਟੈਸਟ ਜੋ 30 ਵਰਡ ਪਰ ਮਿੰਟ ਦਾ ਟਾਈਪਿੰਗ ਅਤੇ ਰਾਈਟਿੰਗ ਦਾ ਟੈਸਟ ਜੋ ਹੈ ਇੰਗਲਿਸ਼ ਦਾ, ਉਹ ਤੁਹਾਨੂੰ ਕਲੀਅਰ ਕਰਨਾ ਹੋਣਾ ਚਾਹੀਦਾ। ਐਗਜ਼ੀਕਿਊਟਿਵ ਅਸਿਸਟੈਂਟ ਵਾਸਤੇ ਜੀ ਬੈਚਲਰ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਅਤੇ ਤੁਸੀਂ ਕੰਪੀਟੀਟਿਵ ਐਗਜ਼ਾਮ ਜਿਹੜਾ ਹੁੰਦਾ ਉਹਦੇ ਵਿੱਚ ਤੁਸੀਂ ਪਾਸ ਹੋਣੇ ਚਾਹੀਦੇ ਅਤੇ 120 ਘੰਟਿਆਂ ਦਾ ਤੁਹਾਡੇ ਕੋਲ ਪਰਸਨਲ ਕੰਪਿਊਟਰ ਜਾਂ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਆਫਿਸ ਪ੍ਰੋਡਕਟੀਵਿਟੀ ਦਾ ਤੁਹਾਡੇ ਕੋਲ ਡਿਪਲੋਮਾ ਸਰਟੀਫਿਕੇਟ ਹੋਣਾ ਚਾਹੀਦਾ, ਜਾਂ ਫਿਰ ਤੁਹਾਡੇ ਕੋਲ computer information technology course O level ਦਾ ਡੋਕ ਦਾ ਤੁਹਾਡੇ ਕੋਲ ਹੋਣਾ ਚਾਹੀਦਾ।
ਤੇ ਇਹਦੇ ਵਿੱਚ ਜੋ ਤੁਹਾਡਾ ਟਾਈਪਿੰਗ ਦਾ ਟੈਸਟ ਵੀ ਅਗਰ ਹੋਇਆ ਤਾਂ ਉਹ ਵੀ ਤੁਹਾਡਾ ਹੋ ਸਕਦਾ। ਇਹਦੇ ਵਿੱਚ ਜੋ ਹੈ ਕੈਂਡੀਡੇਟਸ ਜੋ ਐਕਸ ਸਰਵਿਸਮੈਨ ਹੈ, ਉਹ ਆਪਣੇ ਜੋ ਗ੍ਰੈਜੂਏਟ ਸਰਟੀਫਿਕੇਟ, ਦੂਜਾ ਨਾਨ ਟੈਕਨੀਕਲ ਪੋਸਟ ਹੈ, ਤਾਂ ਇਸ ਵਿੱਚ ਤੁਸੀਂ ਜੋ ਆਰਮੀ ਦਾ ਤੁਹਾਡਾ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ, ਉਹ ਤੁਹਾਡੀ ਲੱਗ ਸਕਦੀ ਹੈ, ਠੀਕ ਹੈ। ਉਸ ਤੋਂ ਬਾਅਦ ਵੈਕੈਂਸੀ ਹੈ ਜੀ ਅੰਕੜਾ ਅਫਸਰ ਦੀ। ਮਾਸਟਰ ਡਿਗਰੀ ਤੁਹਾਡੇ ਕੋਲ ਇਕਨੋਮਿਕਸ ਵਿੱਚ ਜਾਂ ਫਿਰ ਮੈਥ ਜਾਂ ਫਿਰ ਕਮਰਸ ਦੇ ਵਿੱਚ ਹੋਣੀ ਚਾਹੀਦੀ ਹੈ। ਅਸਿਸਟੈਂਟ ਮੈਨੇਜਰ IT ਵਾਸਤੇ ਜੀ ਤੁਸੀਂ ਡਿਗਰੀ ਹੋਣੀ ਚਾਹੀਦੀ ਤੁਹਾਡੇ ਕੋਲੇ ਬੈਚਲਰ ਦੀ ਇੰਜੀਨੀਅਰਿੰਗ ਦੇ ਵਿੱਚ ਜਾਂ ਫਿਰ ਟੈਕਨੋਲੋਜੀ ਇਨਫੋਰਮੇਸ਼ਨ ਦੇ ਵਿੱਚ ਜਾਂ ਫਿਰ ਇਲੈਕਟ੍ਰੋਨਿਕਸ ਜਾਂ ਕਮਿਊਨੀਕੇਸ਼ਨ ਦੇ ਵਿੱਚ ਹੋਣੀ ਚਾਹੀਦੀ ਹੈ, ਜਾਂ ਫਿਰ ਮਾਸਟਰ ਬਿਜ਼ਨਸ ਕੰਪਿਊਟਰ ਸਾਇੰਸ ਦੇ ਵਿੱਚ ਜਾਂ ਫਿਰ ਐਡਮਿਨਿਸਟ੍ਰੇਸ਼ਨ ਦੇ ਵਿੱਚ ਹੋਣੀ ਚਾਹੀਦੀ, ਅਤੇ ਘੱਟੋ ਘੱਟ 50% ਮਾਰਕਸ ਤੁਹਾਡੇ ਇਸ ਵਿੱਚ ਹੋਣੇ ਚਾਹੀਦੇ ਆ। ਫੀਲਡ ਇਨਵੈਸਟੀਗੇਟਰ ਵਾਸਤੇ ਜੀ ਗ੍ਰੈਜੂਏਟ ਡਿਗਰੀ ਇਕਨੋਮਿਕਸ ਦੇ ਵਿੱਚ ਜਾਂ ਮੈਥ ਜਾਂ ਫਿਰ ਸੋਸ਼ਲ ਸਾਇੰਸ ਵਿਦ ਸਟੈਟਿਕਸ ਦੇ ਨਾਲ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਖਜ਼ਾਨਾ ਅਫਸਰ ਵਾਸਤੇ ਜੀ ਗ੍ਰੈਜੂਏਟ ਤੁਸੀਂ ਹੋਣੇ ਚਾਹੀਦੇ ਹੋ ਅਤੇ ਕੈਂਡੀਡੇਟਸ ਕਮਰਸ ਵਾਲਿਆਂ ਵਾਸਤੇ ਇਸ ਵਿੱਚ ਪ੍ਰੈਫਰੈਂਸ ਇਸ ਨੂੰ ਵਿੱਚ ਦਿੱਤੀ ਜਾਣੀ ਹੈ। ਸੈਕਸ਼ਨ ਅਫਸਰ ਸਿਵਲ ਵਾਸਤੇ ਜੀ ਕੈਂਡੀਡੇਟਸ ਕੋਲੇ ਡਿਪਲੋਮਾ ਸਿਵਲ ਇੰਜੀਨੀਅਰਿੰਗ ਹੋਣਾ ਚਾਹੀਦਾ ਜਾਂ ਫਿਰ ਡਿਗਰੀ ਸਿਵਲ ਇੰਜੀਨੀਅਰਿੰਗ ਦੀ ਹੋਣੀ ਚਾਹੀਦੀ ਹੈ। ਸੈਕਸ਼ਨ ਅਫਸਰ ਬਿਜਲੀ ਵਿੱਚ ਜੀ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰ ਜਾਂ ਫਿਰ ਹਾਇਰ ਐਜੂਕੇਸ਼ਨ, ਯਾਨੀ ਕਿ ਡਿਗਰੀ ਹੋਣੀ ਚਾਹੀਦੀ ਜਾਂ ਡਿਪਲੋਮਾ ਤੁਹਾਡੇ ਕੋਲੇ ਇਸ ਵਿੱਚ ਹੋਣਾ ਚਾਹੀਦਾ। ਏਜ ਲਿਮਟ 1/1/2024 ਤੱਕ ਕੈਂਡੀਡੇਟ ਦੀ 18 ਤੋਂ 37 ਸਾਲ ਦੀ ਏਜ ਲਿਮਟ ਹੋਣੀ ਚਾਹੀਦੀ ਹੈ। ਏਜ ਰਿਲੈਕਸੇਸ਼ਨ ਗੌਰਮੈਂਟ ਰੂਲ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਮਿਲਣ ਵਾਲਾ ਹੈ। ਐਪਲੀਕੇਸ਼ਨ ਫੀਸ ਚਾਰਜਸ ਲੱਗਣ ਵਾਲੇ ਜੀ ਕੈਂਡੀਡੇਟ ਦੀ ਜਨਰਲ ਵਾਲਿਆਂ ਵਾਸਤੇ 1000 ਰੁਪਈਆ, SC, BC, EWS 250, ex serviceman dependent 200 ਅਤੇ ਹੈਂਡੀਕੈਪਟ ਵਾਸਤੇ 500 ਰੁਪਈਆ ਐਪਲੀਕੇਸ਼ਨ ਫੀਸ ਇਸ ਵਿੱਚ ਰਹਿਣ ਵਾਲੀ ਹੈ। ਇਹ ਸੀਗੀ ਜੀ ਅੱਜ ਦੀ ਆਪਣੀ ਜੋਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।